ਸਮਿਆਂ ਦਾ ਭਾਗ, ਜਿਸ ਰਾਜੇ ਸ਼੍ਰੀ ਰਾਮ ਦੇ ਹੱਥ ਹੋ ਸਮਿਆਂ ਦੀ ਵਾਗ, ਜਿਸ ਨੇ ਰਾਵਣ ਬਲੀ ਦਾ ਕਰਨਾ ਰਾਜ ਤਬਾਹ, ਜਿਸ ਨੇ ਮਾਰ ਲੰਕੇਸ਼ ਨੂੰ ਕਰਨੀ ਲੰਕ ਸੁਆਹ। ਪੂਰਨ ਸੀਤਾ ਸਤੀ ਦਾ ਲੱਗਦੇ ਸਾਰ ਸਰਾਫ, ਉਸ ਪੈਗੰਬਰ ਰਾਮ ਦਾ ਫਿਰ ਘਟ ਜਾਣਾ ਪ੍ਰਤਾਪ। ਸ਼੍ਰੀ ਗੁਰੂ
ਵਾਲਮੀਕ ਕੀ ਜੈ। ਬੋਲੋ ਰੇ ਭਾਈ ਸਭ ਸੰਤਨ ਕੀ ਜੈ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਸਦਾ। ਇਹ ਉਹ ਧਰਤ ਸੁਲੱਖਣੀ, ਇਹ ਅਸਥਾਨ ਮਹਾਨ, ਜਿੱਥੋਂ ਪਾਉਣੀ ਵਿਦਿਆ ਸੀਤਾ ਦੀ ਸੰਤਾਨ। ਇਸ ਤੀਰਥ ਦੇ ਚਮਕਣੇ ਸੀਤਾ ਦੇ ਫਰਜ਼ੰਦ, ਲਵ ਕੁਸ਼ ਦੋਵੇਂ ਸੂਰਮੇ, ਇੱਕ ਸੂਰਜ ਇੱਕ ਚੰਦ। ਜਗ ਅੰਦਰ ਦੋਵਾਂ ਬਾਲਕਾਂ ਜਦ ਚੜ੍ਹਨਾ ਪਰਵਾਨ, ਫਿਰ ਬੇਦੀ ਸੋਢੀ ਬੰਸ ਦੇ ਉਹਨਾਂ ਕਰਨੇ ਕਾਇਮ ਨਿਸ਼ਾਨ। ਇਸ ਥਾਂ ਘੋੜਾ ਰਾਮ ਦਾ ਲੱਖਾਂ ਸੈਨਾ ਸੰਗ, ਦੋਵਾਂ ਬਾਲਾਂ ਸੰਗ ਰਾਮ ਦਾ ਫਿਰ ਇੱਥੇ ਹੋਣਾ ਜੰਗ। ਇਸ ਥਾਂ ਹੋਣੇ ਮੂਰ ਸ਼ਾਹ ਲੱਖਾਂ ਈ ਬਲਵਾਨ, ਕੈਦੀ ਹੋਣਾ ਇਸ ਥਾਂ ਪਵਨ ਪੁੱਤਰ ਹਨੂਮਾਨ। ਸ਼੍ਰੀ ਰਾਮ ਅਵਤਾਰ ਦਾ ਇਸ ਥਾਂ ਟੁੱਟਣਾ ਮਾਣ, ਲక్ష్ਮਣ ਵਰਗੇ ਸੂਰਮੇ ਇੱਥੇ ਚੁੱਕਣੇ ਵਾਂਗ ਕਮਾਨ। ਫਿਰ ਲੱਖਾਂ ਲਾਸ਼ਾਂ ਦੇਖ ਕੇ ਸੀਤਾ ਹੋਊ ਭੈਭੀਤ, ਫਿਰ ਸੈਨਾ ਅੰਮ੍ਰਿਤ ਛਿਣਕ ਕੇ ਸਾਨੂੰ ਕਰਨੀ ਪਊ ਸਰਜੀਤ। ਹੋਣਾ ਸੀਤਾ ਰਾਮ ਦਾ ਫਿਰ ਇਸ ਥਾਂ ਮੇਲ ਮਲਾਪ, ਇੱਥੋਂ ਖੜਨੀ ਸੀਤਾ ਰਾਮ ਨੇ ਕਰਕੇ ਪਸ਼ਚਾਤਾਪ। ਪਵਨ ਪੁੱਤਰ ਹਨੂਮਾਨ ਜੀ ਜੋ ਸੇਵਕ ਬੇਮਿਸਾਲ, ਉਹ ਸਰੋਵਰ ਇਸ ਥਾਂ ਫਿਰ ਢਾਈਆਂ ਟੱਪਾਂ ਨਾਲ। ਇੱਥੇ ਬਰਕਤ ਹਰ ਮੂੰਹ ਮੰਗਣੀ, ਇਥੋਂ ਮੁਕਤੀ ਲਊ ਜਹਾਨ।
ਇਥੋਂ ਮਾਵਾਂ ਨੂੰ ਪੁੱਤ ਮਿਲਣਗੇ, ਲਵ ਕੁਸ਼ ਵਰਗੇ ਸੁਲਤਾਨ। ਇਹ ਤੀਰਥ ਪੂਰਨ ਜੱਗ ਤੇ, ਇਹਦੀ ਮਹਿਮਾ ਬਹੁਤ ਵਿਸ਼ਾਲ। ਇਹਦੀ ਕਰਨ ਆਊ ਪਰਦਖਣਾ ਸ਼੍ਰੀ ਰਾਮ ਚੰਦਰ ਹਰ ਸਾਲ। ਸ਼੍ਰੀ ਗੁਰੂ ਵਾਲਮੀਕ ਬੋਲੋ ਰੇ ਭਾਈ ਸਭ ਸੰਤਨ ਕੀ
ਕੀ ਜੈ। ਜੈ। ਸਤਿਗੁਰੂ ਗਿਆਨਨਾਥ ਮਹਾਰਾਜ ਕੀ ਸਦਾ ਹੀ ਜੈ ਹੋ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਪ੍ਰਗਟ ਹੋਣ ਬਾਰੇ ਭਗਵਾਨ ਵਾਲਮੀਕ ਜੀ ਮਹਾਰਾਜ ਨੇ ਪੇਸ਼ੀਨਗੋਈ ਕਰਨੀ। ਸਤਿਗੁਰ ਭਾਰਦਵਾਜ ਨੂੰ ਫਿਰ ਕੀਤਾ ਇਉਂ ਉਪਦੇਸ਼, ਤ੍ਰੇਤਾ ਯੁਗ ਤੋਂ ਕਰੇਗਾ ਫਿਰ ਦੁਆਪਰ ਯੁਗ ਪ੍ਰਵੇਸ਼। ਫਿਰ ਦੁਆਪਰ ਦਾ ਯੁਗ ਬਦਲ ਕੇ ਕਲਯੁਗ ਹੋ ਪ੍ਰਧਾਨ। ਹਰ ਪਾਸੇ ਝੱਖੜ ਜ਼ੁਲਮ ਦੇ ਅਤੇ ਜੰਗਾਂ ਦੇ ਘਮਸਾਨ। ਇਹ ਦਰਵਾਜ਼ਾ ਹਿੰਦ ਦਾ, ਇਸ ਲਈ ਇਹ ਪੰਜਾਬ ਮਲਿਆ ਮਿੱਧਿਆ ਜਾਏਗਾ, ਇਸ ਦਾ ਕੁੱਲ ਸ਼ਬਾਬ। ਲਹਿੰਦੇ ਵੱਲੋਂ ਉੱਠਣੇ ਫਿਰ ਜ਼ੁਲਮਾਂ ਦੇ ਤੂਫਾਨ, ਤਾੜਵੀਆਂ ਨੇ ਮੇਟਣੇ ਸਭਤਾ ਦੇ ਨਿਸ਼ਾਨ। ਇਸ ਪਿਆਰੇ ਭਾਰਤ ਵਰਸ਼ ਤੇ ਇੱਕ ਆਉਣਾ ਸਦਾ ਸਮਾਂ ਕਰੋਪ, ਫਿਰ ਰੌਣਕ ਤੀਰਥ ਇਸ ਦੀ ਹੋ ਜਾਣੀ ਜਈ ਅਲੋਪ। ਹਰ ਪਾਸੇ ਸਾਗਰ ਖੂਨ ਦੇ, ਤਲਵਾਰਾਂ ਦੀ ਛਾਂ, ਖੋਲੇ ਖੰਡਰ ਬਣਨਗੇ ਸਭ ਕਸਬੇ ਸ਼ਹਿਰ ਗਰਾਂ। ਆ ਰਾਵੀ ਦਰਿਆ ਜੋ ਵਗਦਾ ਸਾਡੇ ਨਾਲ, ਨਿਰਦੋਸ਼ਾਂ ਦੇ ਖੂਨ ਨਾਲ ਇਸ ਹੋਣਾ ਲਾਲੋ ਲਾਲ। ਸ਼੍ਰੀ ਗੁਰੂ ਵਾਲਮੀਕ
ਕੀ ਜੈ। ਬੋਲੋ ਰੇ ਭਾਈ ਸਭ ਸੰਤਨ ਕੀ ਜੈ। ਸਤਿਗੁਰੂ ਗਿਆਨਨਾਥ ਮਹਾਰਾਜ ਕੀ ਸਦਾ ਹੀ ਜੈ ਹੋ।
ਇਸਨੇ ਰਸਤਾ ਬਦਲਣਾ ਫਿਰ ਆਪਣਾ ਉਸ ਦੌਰਾਨ, ਤਾਂ ਕਿ ਤੀਰਥ ਇਸ ਦਾ ਹੋਵੇ ਨਾ ਅਪਮਾਨ। ਦੁਖੀਆਂ ਦੀ ਜਿੰਦ ਜਾਏਗੀ ਫਿਰ ਅੰਬਰਾਂ ਤੱਕ ਫਰਿਆਦ, ਤਦ ਗੁਰੂ ਨਾਨਕ ਜੀ ਆਉਣਗੇ ਕਰਨ ਲਈ ਇਮਦਾਦ। ਉਹਦੀ ਇੱਕੋ ਜੋਤੀ ਬਦਲ ਕੇ 10 ਜਾਮੇ ਵਿੱਚ ਸੰਸਾਰ। ਉਹਨਾਂ ਕਰਨਾ ਸਾਰੇ ਦੇਸ਼ ਨੂੰ ਮੁੜ ਲੋਹੇ ਦੀ ਦੀਵਾਰ। ਉਹਦੇ ਪੈਰੋਕਾਰਾਂ ਜ਼ੁਲਮ ਦੇ ਕਰ ਦੇਣੇ ਖੱਟੇ ਦੰਦ।
ਦੂਸਰੇ ਡੋਰ ਸਾਹਮਣੇ ਆਓ।
ਜਿਸ ਪਾਸਿਓਂ ਆਉਂਦੇ ਧਾੜਵੀ, ਉਹਨਾਂ ਰਸਤੇ ਕਰਨੇ ਬੰਦ। ਉਹਨਾਂ ਧਰਮੀ ਬੰਦਿਆਂ ਧਰਮ ਦੇ ਕਰ ਦੇਣੇ ਕਾਇਮ ਨਿਸ਼ਾਨ। ਉਹਨਾਂ ਕਰਕੇ ਰਾਜ ਪੰਜਾਬ ਦਾ ਮੁੜ ਕਰਨਾ ਨਵ ਨਿਰਮਾਣ। ਬੰਦਾ ਹੋਵੇ ਸ਼ਹਿਨਸ਼ਾਹ, ਚਾਹੇ ਨਿਰਧਨ ਚਾਹੇ ਬਲਵਾਨ, ਪਰ ਮਿਲਦੇ ਕਰਮਾਂ ਨਾਲ ਨੇ ਸੇਵਾ ਭਜਨ ਗਿਆਨ। ਉਦੋਂ ਪਿਆਰੇ ਭਾਰਦਵਾਜ ਜੀ ਇੱਥੇ ਬਣ ਕੇ ਤੀਰਥ ਆਮ, ਪਰ ਇਹ ਤੀਰਥ ਜੋ ਆਦ ਹੈ, ਇਹਨੇ ਰਹਿ ਜਾਣਾ ਗੁਮਨਾਮ। ਉਦੋਂ ਇੱਥੋਂ ਪੰਜਾਂ ਕੋਹਾਂ ਤੇ ਇੱਕ ਹੋਣਾ ਏ ਨਗਰ ਆਬਾਦ, ਜਿਹਦੀ ਧਰਮੀ ਮਾਨਾਂ ਵਾਲੀ ਏ ਖੁਦ ਧਰਨੀ ਹੈ ਬੁਨਿਆਦ। ਉਹਦੀ ਸਖੀ ਤਬੀਅਤ ਸੁਰਖਰੂ ਕਰ ਦੇਣਾ ਏ ਕੁੱਲ ਸਮਾਜ। ਉਹਦੇ ਉੱਚਿਆਂ ਕਿਲਿਆਂ ਰੱਖਣੀ ਮਾਨਵਤਾ ਦੀ ਲਾਜ। ਉਸ ਮਾਨਾਂ ਵਾਲੇ ਨਗਰ ਨੂੰ ਰੱਬ ਦੇਣਾ ਏ ਰੁਤਬਾ ਖਾਸ। ਉਥੋਂ ਸੂਰਜ ਉਗੂ ਗਿਆਨ ਦਾ, ਜਿਹਦਾ ਚੌਕੂਟੀ ਪ੍ਰਕਾਸ਼। ਸ਼੍ਰੀ ਗੁਰੂ ਵਾਲਮੀਕ ਕੀ ਜੈ। ਬੋਲੋ ਰੇ ਭਾਈ ਸਭ ਸੰਤਨ ਕੀ ਜੈ। ਬੋਲ ਸਤਿਗੁਰੂ ਗਿਆਨਨਾਥ ਜੀ ਮਹਾਰਾਜ
ਕੀ ਸਦਾਈ ਜੈ।
ਉਨ ਸੇਵਾ ਤੀਰਥ ਇਸ ਦੀ ਹੈ ਕਰਨੀ ਬਣ ਬਲਵਾਨ। ਇਹਦੀ ਕਰਨੀ ਯਾਤਰਾ ਆਏਗਾ ਫਿਰ ਸ਼ਰਧਾ ਨਾਲ ਜਹਾਨ। ਉਹਦੇ ਹੱਥ ਭੰਡਾਰਾ ਪ੍ਰਭੂ ਦਾ, ਉਹ ਬਖਸ਼ਿਸ਼ ਕਰੂ ਅਪਾਰ। ਉਹ ਭਰ ਭਰ ਵੰਡੂ ਝੋਲੀਆਂ ਅਤੇ ਖੁਸ਼ੀਆਂ ਲਊ ਸੰਸਾਰ। ਉਹ ਸਾਗਰ ਹੋਊ ਗਿਆਨ ਦਾ ਅਤੇ ਅਨਾਥਾਂ ਦਾ ਨਾਥ। ਰਿੱਧੀਆਂ ਸਿੱਧੀਆਂ ਬਰਕਤਾਂ ਸਭ ਹੋਵਣ ਉਸ ਦੇ ਸਾਥ। ਇਤਨੇ ਬਚਨ ਬਿਲਾਸ ਕਰ ਅਤੇ ਬੋਲ ਅਮਰਤੀ ਬੋਲ।
ਕੰਢੇ ਰਾਵੀ ਨਦੀ ਦੇ ਫਿਰ ਬਹਿ ਗਏ ਪ੍ਰਭੂ ਅਡੋਲ। ਅਜਰ ਅਮਰ ਭਗਵਾਨ ਜੀ ਵਾਲਮੀਕ ਮਹਾਰਾਜ। ਲੱਗ ਪਏ ਰਚਨ ਰਮੈਣ ਨੇ ਲਾਗੇ ਭਾਰਦਵਾਜ। ਘੜਨ ਲੱਗੇ ਭਗਵਾਨ ਜੀ ਦੁਨੀਆ ਦੀ ਤਕਦੀਰ। ਪੂਰਨ ਲਾ ਸਮਾਧੀਆਂ ਬਹਿ ਗਏ ਗਹਿਰ ਗੰਭੀਰ। ਸ਼੍ਰੀ ਗੁਰੂ ਵਾਲਮੀਕ ਕੀ ਜੈ। ਬੋਲੋ ਰੇ ਭਾਈ ਸਭ ਸੰਤਨ ਕੀ ਜੈ। ਬੋਲ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਸਦਾ ਹੀ ਜੈ ਹੋ। ਹੁਣ ਲਾ ਦੇ ਭਾਜੀ, ਆ ਲਾ।
ਕੋਕੇ ਵਾਲਾ ਦੇਖੋ ਤੁਸੀਂ ਨੇ ਕਿਹਾ ਨਾਜ ਰਾਣੀ ਪਈ। ਕੋਕੇ ਵਾਲਾ ਤੁਸੀਂ ਨੇ ਕਿਹਾ ਨਾਜ ਰਾਣੀ ਤਾਈ। ਮਾਤਾ ਇਹਦੀ ਜੈ ਜੈਕਾਰ ਹੋਈ ਸੰਸਾਰ ਤੇ। ਓ ਮਾਤਾ ਇਹਦੀ ਜੈ ਜੈਕਾਰ ਹੋਈ।